ਮਾਨ ਤੇ ਸਤਿਕਾਰਯੋਗ ਪਿੰਡ ਦੇ ਸਾਰੇ ਬਜ਼ੁਰਗ, ਨੌਜਵਾਨ, ਮਾਤਾ, ਬਹਿਣਾਂ, ਸਾਰਿਆਂ ਨੂੰ ਮੇਰਾ ਸਤਿ ਸ਼੍ਰੀ ਅਕਾਲ, ਨਮਸਕਾਰ, ਰਾਮ ਰਾਮ। ਤੇ ਅੱਜ ਇਹ ਜਿਹੜਾ ਦਿਨ ਹੈਗਾ, ਅਸੀਂ 7-8 ਮਹੀਨੇ ਪਹਿਲੇ ਡਿਸਾਈਡ ਕੀਤਾ ਸੀਗਾ, ਜਦੋਂ ਇਸ ਪਿੰਡ ਦੇ ਬੰਦੇ ਮੈਨੂੰ ਆ ਕੇ ਮਿਲੇ, ਮਹਾਵੀਰ ਐਂਡ ਪਾਰਟੀ, ਤੇ ਉਹ ਜਨਰਲੀ ਗੱਲ ਕਰ ਰਹੇ ਸੀਗੇ ਕਿ ਜੀ ਉੱਥੇ ਲਾਇਬ੍ਰੇਰੀ ਬਹੁਤ ਵਧੀਆ ਬਣਾਈ ਹੈ। ਤੇ ਮੈਂ ਹੀ ਇਹਨਾਂ ਨੂੰ ਆਫਰ ਕੀਤਾ ਕਿ ਤੁਸੀਂ ਉੱਥੇ ਜ਼ਮੀਨ ਪਤਾ ਕਰੋ ਤੇ ਅਸੀਂ ਇੱਥੇ ਵੀ ਇੱਕ ਬਹੁਤ ਵਧੀਆ ਲਾਇਬ੍ਰੇਰੀ, ਉਸ ਤੋਂ ਵੀ ਵਧੀਆ ਇੱਥੇ ਲਾਇਬ੍ਰੇਰੀ ਬਣਾਵਾਂਗੇ ਅਸੀਂ। ਤੇ ਇਹਨਾਂ ਨੇ ਬਹੁਤ ਹੀ ਚੰਦ ਟਾਈਮ 'ਚ ਇੱਕ ਚੱਕ ਆਫ ਲੈਂਡ ਜਿਹੜਾ ਸੀਗਾ ਉਹ ਆਇਡੈਂਟੀਫਾਈ ਕਰਕੇ ਸਾਨੂੰ, ਫਿਰ ਉਸ ਤੋਂ ਬਾਅਦ ਅਸੀਂ, ਤੁਸੀਂ ਦੇਖਿਆ ਹੋਣਾ, ਬਹੁਤ ਹੀ ਤੁਸੀਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇ ਤੁਸੀਂ ਪਾਤਰ ਹੋ ਕਿ ਜਿਹੜਾ ਟਾਈਮ ਅਸੀਂ ਡਿਸਾਈਡ ਕੀਤਾ ਸੀਗਾ, ਉਸ ਟਾਈਮ ਦੇ ਵਿੱਚ ਇਹ ਜਿਹੜੀ ਹੈਗੀ ਹੈ, ਇਹ ਲਾਇਬ੍ਰੇਰੀ ਤੁਸੀਂ ਬਣਾ ਕੇ ਤਿਆਰ ਕੀਤੀ। ਇਹ ਤੁਹਾਡੀ ਮਿਹਨਤ ਹੈ ਜਿਹੜੀ ਰੰਗ ਲਾਊਗੀ। ਉਸ ਤੋਂ ਇਲਾਵਾ ਜਿਹੜਾ ਲਾਇਬ੍ਰੇਰੀ ਦਾ ਜਿਹੜਾ ਪਹਿਲਾਂ ਸੀ, ਜਿਹੜਾ ਪ੍ਰਯਾਸ ਟੀਮ ਮੇਰੇ ਪਿੰਡ ਦੀ ਹੈਗੀ, ਉਹ ਵੀ ਇੱਥੇ ਆਈ ਹੈ। ਉਹਨਾਂ ਨੇ ਪਹਿਲਾਂ ਗਰਾਊਂਡ ਤੇ ਕੰਮ ਕੀਤਾ, ਗਰਾਊਂਡ ਤੇ ਬਹੁਤ ਵਧੀਆ ਰਿਜ਼ਲਟ ਆਏ। ਉਸ ਤੋਂ ਬਾਅਦ ਅਸੀਂ ਲਾਇਬ੍ਰੇਰੀ ਵਾਲੇ ਪਾਸੇ ਕਿਉਂ ਗਏ? Because ਅਸੀਂ ਪੰਜਾਬ ਯੂਨੀਵਰਸਿਟੀ 'ਚ, ਜਿਵੇਂ ਗਿੱਲ ਸਾਹਿਬ ਨੇ ਦੱਸਿਆ ਸੀਗਾ, ਇੰਸਪੈਕਟਰ ਸਾਹਿਬ ਸਾਡੇ ਕੋਲ ਉੱਥੇ ਸੀਗੇ ਲਾਇਬ੍ਰੇਰੀ 'ਚ, ਉਹੀ ਇੱਕ ਇਹੋ ਜਿਹੀ ਚੀਜ਼ ਸੀਗੀ, ਸਾਨੂੰ ਬਹਿ ਕੇ ਉੱਥੇ ਇਹ ਪਤਾ ਲੱਗਿਆ ਕਿ ਪੜ੍ਹਾਈ ਵੀ ਕੋਈ ਚੀਜ਼ ਹੁੰਦੀ ਹੈ। ਮੈਂ ਇਸ ਪਿੰਡ ਕੇ ਭੁੱਲਣ ਪਿੰਡ ਹੈ, ਡਿਸਕਸ ਕਰ ਰਹੇ ਸੀ ਕਿ ਮੇਰਾ ਸਭ ਤੋਂ ਪਹਿਲਾ ਪਿੰਡ ਸੀਗਾ ਜਿੱਥੇ ਉੱਥੇ ਮੈਂ ਕਬੱਡੀ ਟੂਰਨਾਮੈਂਟ ਖੇਡਣ ਆਇਆ ਸੀਗਾ, ਭੁੱਲਣ ਪਿੰਡ ਸੀਗਾ, ਮੈਨੂੰ ਯਾਦ ਹੈ ਹਜੇ ਵੀ। ਐਂਡ ਬਹੁਤ ਸੇ ਪਿੰਡ ਹੈ ਇੱਥੇ, ਅਣਦਾਣਾ ਹੈਗਾ, ਉੱਥੇ ਮੈਂ ਖੇਡਿਆ, ਤੁਹਾਡੇ ਪਿੰਡ ਵੀ ਹੈਗਾ, ਚੱਠੇ, ਹਰ ਪਿੰਡ ਨੂੰ ਮੈਂ ਜਾਣਦਾ, ਚੰਗੀ ਤਰ੍ਹਾਂ ਜਾਣਦਾ। ਤੇ ਮੈਂ ਇਹ ਸਮਝਦਾ ਹਾਂ ਕਿ ਜਿੰਨੀ ਐਨਰਜੀ ਆਪਣੇ ਪਿੰਡਾਂ 'ਚ ਹੈਗੀ ਹੈ, ਇਹ ਐਨਰਜੀ ਬਾਕੀ ਤੁਸੀਂ ਜੇ ਕਿ ਸ਼ਹਿਰਾਂ 'ਚ ਜਾ ਕੇ ਦੇਖੋਗੇ, ਉਹ ਨਹੀਂ ਮਿਲਣਗੀ। ਪ੍ਰੋਬਲਮ ਕੀ ਹੈ ਕਿ ਕੀ ਆਪਾਂ ਇਸ ਐਨਰਜੀ ਨੂੰ ਸਹੀ ਤਰੀਕੇ ਨਾਲ ਇੱਕ ਸਹੀ ਡਾਇਰੈਕਸ਼ਨ ਦਿੰਦੇ ਜਾਂ ਨਹੀਂ ਦਿੰਦੇ ਆ। ਹੁਣ ਆਪਣੇ ਲਾਇਬ੍ਰੇਰੀ ਦਾ ਕਲਚਰ ਨਹੀਂ ਹੈਗਾ, ਪੜ੍ਹਾਈ ਦਾ ਕਲਚਰ ਨਹੀਂ ਹੈਗਾ, ਤੇ ਲੇਕਿਨ ਬਟ ਆਪਣੇ ਜਿਹੜੇ ਮੁੰਡੇ ਹੈਗੇ ਆ, ਆਪਣੇ ਜਿਹੜੀ ਕੁੜੀਆਂ ਹੈਗੀਆਂ, ਮੁੰਡੇ ਹੈਗੇ ਆ, ਆਪਣੇ ਬੱਚੇ ਹੈਗੇ ਆ, ਉਹਨਾਂ 'ਚ ਬਹੁਤ ਜ਼ਿਆਦਾ ਪੋਟੈਂਸ਼ੀਅਲ ਹੈਗਾ, ਬਟ ਟਾਈਮਲੀ ਉਹਨਾਂ ਨੂੰ ਇੱਕ ਪਲੇਟਫਾਰਮ ਨਹੀਂ ਮਿਲਦਾ, ਇੱਕ ਕਲਚਰ ਨਹੀਂ ਮਿਲਦਾ ਕਿ ਉਹ ਆਪਾਂ ਉਹ ਕਲਚਰ ਤੇ ਇੱਕ ਸਹੀ ਡਾਇਰੈਕਸ਼ਨ ਤੇ ਤੁਸੀਂ ਅੱਗੇ ਜਿਹੜਾ ਤੁਸੀਂ ਆਪਣਾ ਫਿਊਚਰ ਜਿਹੜਾ ਤੁਸੀਂ ਡਿਸਾਈਡ ਕਰ ਸਕਦੇ ਹੋ। ਲਾਇਬ੍ਰੇਰੀ ਹੈ, ਗਰਾਊਂਡ ਹੈ, ਦੋਨੋਂ ਚੀਜ਼ਾਂ ਹੈਲਥ ਐਂਡ ਜਿਹੜਾ ਤੁਹਾਡੀ ਸਟੱਡੀ ਨਾਲ ਜੁੜੀ ਹੁੰਦੀ ਹੈ। ਜੇ ਤੁਸੀਂ ਦੋ ਚੀਜ਼ਾਂ ਤੇ ਵੀ ਕੰਸੰਟਰੇਟ ਕਰਦੇ ਹੋ, ਮੈਂ ਲੈਕਚਰ ਨਹੀਂ ਦੇ ਰਿਹਾ, ਮੈਂ ਆਪਣਾ ਪ੍ਰੈਕਟੀਕਲ ਐਕਸਪੀਰੀਅੰਸ ਤੁਹਾਨੂੰ ਸ਼ੇਅਰ ਕਰ ਰਿਹਾ ਕਿ ਜਿਹੜੇ ਆਪਣੇ ਮੁੰਡੇ ਦੋ ਚੀਜ਼ਾਂ ਤੇ ਵੀ ਕੰਸੰਟਰੇਟ ਕਰ ਲੈਣ ਨਾ, ਤੇ ਆਪਣੇ ਮੁੰਡਿਆਂ ਨੂੰ ਖਰਾਬ ਹੋਣ ਤੋਂ ਕੋਈ ਨਹੀਂ ਮਤਲਬ ਉਹ ਕਰ ਸਕਦਾ। ਉਹ ਬਹੁਤ ਵਧੀਆ ਅੱਗੇ ਜਾ ਕੇ ਨਿਕਲਣਗੇ, ਉਹ ਕਦੇ ਵੀ ਜ਼ਿੰਦਗੀ 'ਚ ਖਰਾਬ ਨਹੀਂ ਹੋਣਗੇ, ਕੋਈ ਨਸ਼ੇ ਪੱਤੇ ਤੇ ਨਹੀਂ ਜਾਣਗੇ। ਇੱਕ ਬਹੁਤ ਹੀ ਛੋਟੀ ਗੁੜੀਆ ਸੀ, ਉਹਨਾਂ ਨੇ ਬਹੁਤ ਚੰਗਾ ਲੈਕਚਰ ਦਿੱਤਾ ਸੀਗਾ। ਬਟ ਜਿਨ੍ਹਾਂ ਦੇ ਘਰੇ ਪੇਰੈਂਟਸ ਸ਼ਰਾਬ ਨਹੀਂ ਪੀਂਦੇ, ਮੈਂ ਗਾਰੰਟੀ ਦਿੰਦਾ 99% ਉਹਨਾਂ ਦੇ ਬੱਚੇ ਸ਼ਰਾਬ ਨਹੀਂ ਪੀਂਦੇ। ਇਹ ਮੇਰੀ ਗੱਲ ਤੁਸੀਂ ਮੰਨ ਕੇ ਦੇਖ ਲਓ। ਕੀ ਆਪਾਂ ਉਹਨਾਂ ਨੂੰ ਉਹ ਚੀਜ਼ ਦੇ ਸਕਦੇ ਹਾਂ ਜਾਂ ਨਹੀਂ ਦੇ ਸਕਦੇ, ਉਹ ਆਪਾਂ ਨੂੰ ਦੇਖਣਾ ਹੈਗਾ। ਹੁਣ ਜਿਹੜਾ ਆਪਾਂ ਪੜ੍ਹਾਈ ਦੀ ਗੱਲ ਕਰੀਏ ਤਾਂ ਮੈਂ ਜਨਰਲੀ ਤਕਰੀਬਨ ਹੁਣ ਤਾਂ ਬਹੁਤ ਦੁਨੀਆ ਦੇਖ ਹੀ ਲਈ ਹੈ ਕਾਫੀ, ਹਰ ਟਾਈਪ ਦੇ ਲੋਕਾਂ ਨਾਲ ਵਾਹ ਵਾਸਤਾ ਪੈਂਦਾ ਹੈ ਪੁਲਿਸ 'ਚ ਜਦੋਂ ਅਸੀਂ ਡੇ ਟੂ ਡੇ ਦੌਰਾਨ ਡਿਊਟੀ ਕਰਦੇ ਹਾਂ।
ਤੇ ਆਪਣੇ ਹੀ ਬੱਚੇ ਕਿਉਂ ਮਤਲਬ ਉਹ ਕਰਦੇ ਆ? ਆਪਣੇ ਹੀ ਬੱਚੇ ਕਿਉਂ, ਮਤਲਬ ਗਲਤ ਕੰਮਾਂ 'ਚ ਜਾਂ ਕ੍ਰਾਈਮ 'ਚ ਜਾਂਦੇ ਆ? ਆਪਣੇ 'ਚ ਇੰਨੀ ਐਨਰਜੀ ਹੈਗੀ, ਆਪਣੇ ਬੱਚੇ ਪੜ੍ਹਾਈ ਕਿਉਂ ਨਹੀਂ ਕਰ ਸਕਦੇ? ਇੱਥੇ ਜਿੰਨੇ ਵੀ ਬੱਚੇ ਬੈਠੇ ਹੈ, ਹੋ ਸਕਦਾ ਉਹ ਮੈਂ ਉਹਨਾਂ ਤੋਂ, ਮੇਰੇ ਤੋਂ ਵੀ ਇੰਟੈਲੀਜੈਂਟ ਬੱਚੇ ਇੱਥੇ ਖੜੇ ਹੈ ਔਰ ਮੇਰੇ ਤੋਂ ਵੀ ਜ਼ਿਆਦਾ ਹੋ ਸਕਦਾ ਇੰਟੈਲੀਜੈਂਟ ਨਾ ਉਹ ਇੱਥੇ ਬੈਠੇ ਹੋ, ਉਸ ਤੋਂ ਵੀ ਜ਼ਿਆਦਾ ਉਹ ਵੀ ਉੱਥੇ ਬੈਠੇ ਹੈ ਤੇ ਉਹ ਵੀ ਬਣ ਸਕਦੇ। ਮੈਂ ਗਾਰੰਟੀ 'ਚ ਕਹਿ ਸਕਦਾ ਜੇ ਆਪਣੀ ਡੈਡੀਕੇਸ਼ਨ ਹੈਗੀ ਹੈ, ਕਿਉਂਕਿ ਮੇਰੇ ਜਿਹੋ ਜਿਹਾ ਨਾਰਮਲ ਇੱਕ ਬੰਦਾ ਸੀਗਾ ਜੋ ਅਸੀਂ ਕਬੱਡੀ ਖੇਡਦੇ ਸੀਗੇ, ਅਸੀਂ ਆਈਪੀਐਸ ਬਣ ਸਕਦੇ ਹਾਂ। ਤਾਂ ਤੁਹਾਡੇ ਵਰਗੇ ਹੁਣ ਤਾਂ ਆਪਣੇ ਕੋਲੇ ਸਾਰੀ ਫੈਸਿਲਿਟੀ ਹੈਗੀ ਹੈ, ਪਹਿਲਾਂ ਤੋਂ ਕਮਿਊਨੀਕੇਸ਼ਨ ਫਾਸਟ ਹੈ, ਹਰ ਚੀਜ਼ ਦੀ ਅਵੇਲੇਬਿਲਿਟੀ ਹੈਗੀ ਹੈ, ਤੇ ਫਿਰ ਆਪਾਂ ਕਿਉਂ 5-5, 4-4 ਏਕੜ ਜ਼ਮੀਨਾਂ ਵੇਚ ਕੇ ਅਮਰੀਕਾ ਜਾ ਕੇ ਮਜ਼ਦੂਰੀ ਕਰੀਏ? ਇੱਥੇ ਕਿਹੜੀ ਕਮੀ ਹੈ? ਮੈਂ ਗਾਰੰਟੀਡ ਕਹਿ ਸਕਦਾ, ਤੁਸੀਂ ਮੇਰੀ ਗੱਲ ਤੇ ਯਕੀਨ ਨਾ ਕਰੋ, ਮੈਂ ਬਹੁਤ ਵੱਡੀ ਸਟੇਟਮੈਂਟ ਦੇਣ ਲੱਗਿਆ ਕਿ ਟਰੰਪ ਨੇ ਜੋ ਕੀਤਾ ਚੰਗਾ ਕੀਤਾ, ਐਟਲੀਸਟ ਹਰਿਆਣਾ ਪੰਜਾਬ ਦਾ ਫਿਊਚਰ ਬਚ ਜਾਊਗਾ। ਆਪਾਂ 2-2, 4-4 ਕਿੱਲੇ ਵੇਚ ਕੇ ਆਪਣੇ ਬੰਦੇ 50-50 ਲੱਖ ਖਰਚ ਕਰਕੇ ਉੱਥੇ ਜਾ ਕੇ ਮਜ਼ਦੂਰੀਆਂ ਕਰਦੇ ਆ, ਆਪਣੀ ਜਾਨ ਨੂੰ ਜੋਖਿਮ ਡਾਲ ਕੇ ਉੱਥੇ ਜਾ ਕੇ ਪਹੁੰਚਦੇ ਆ। ਕਰਦੇ ਕੀ ਆ ਉੱਥੇ? ਕੰਮ ਤਾਂ ਇਹੀ ਹੈ, ਆਪਾਂ ਉਸ ਤੋਂ ਬੈਟਰ ਕੰਮ ਇੱਥੇ ਕਰ ਸਕਦੇ ਹਾਂ ਜੇ ਆਪਾਂ ਆਪਣੇ ਅੰਦਰ ਕੋਈ ਸਕਿੱਲ ਡਿਵੈਲਪਮੈਂਟ ਕਰ ਲੈ, ਕੁਝ ਵੀ ਕਰ ਲੈ। ਇਹ ਇੰਡੀਆ ਮੇਂ ਇੰਨੀ ਪੋਟੈਂਸ਼ੀਅਲ ਹੈ ਕਿ ਇੱਥੇ ਭੁੱਖਾ ਨਹੀਂ ਕੋਈ ਮਰ ਸਕਦਾ, ਬਟ ਤੁਸੀਂ ਕੰਮ ਜਾਂ ਤੁਹਾਡਾ ਡੈਡੀਕੇਸ਼ਨ ਇਸ ਲੈਵਲ ਦੀ ਹੋਣੀ ਚਾਹੀਦੀ ਹੈ। ਤਾਂ ਆਪਣੇ ਬੱਚੇ, ਮੈਂ ਤਾਂ ਇਹ ਵੀ ਕਹਿੰਦਾ ਕਿ ਆਪਣੇ ਬੱਚੇ ਹੀ ਕਿਉਂ ਕਾਂਸਟੇਬਲ ਬਣਦੇ ਆ, ਅਫਸਰ ਕਿਉਂ ਨਹੀਂ ਬਣਦੇ? ਕਿਉਂਕਿ ਆਪਾਂ ਨੂੰ ਸੋਚ ਹੀ ਇਹੋ ਜਿਹੀ ਰੱਖੀ ਹੈ ਕਿ ਆਪਾਂ ਇੱਥੇ ਹੀ ਆ ਕੇ ਇੱਥੇ ਹੀ ਵਾਪਸ ਆ ਜਾਵਾਂਗੇ। ਹੁਣ ਮੇਰੇ ਕੋਲੇ ਬਹੁਤ ਸੇ ਬੰਦੇ ਹੈਗੇ ਇਸ ਤੇ ਬੈਠੇ ਕੇ ਮੇਰੇ ਕੋਲੇ ਸਿਫਾਰਿਸ਼ ਕਰਦੇ ਕਿ ਲੁਧਿਆਣੇ ਤੋਂ ਕਾਂਸਟੇਬਲ ਦੀ ਬਦਲੀ ਆਈ ਦੀ, ਘਰ ਦੇ ਨੇੜੇ ਭੇਜ ਦਿਓ ਜੀ ਨੂੰ। ਆਂਦੇ ਆ ਨਹੀਂ ਆਂਦੇ? ਮੈਂ ਨਹੀਂ ਭੇਜਦਾ ਉਹਨਾਂ ਨੂੰ। ਉਹਦਾ ਕਾਰਨ ਹੈ ਤੁਸੀਂ ਵੱਡੇ ਸ਼ਹਿਰ 'ਚ ਆਏ, ਤੁਹਾਨੂੰ ਵੱਡਾ ਮੌਕਾ ਮਿਲੂਗਾ। ਜਿਹੜਾ ਬੰਦਾ ਆਪਣਾ ਘਰ ਛੱਡ ਕੇ ਜਾਂਦਾ ਹੈ, ਮੈਂ ਗਾਰੰਟੀ ਦਿੰਦਾ ਉਹ ਤਰੱਕੀ ਕਰਦਾ ਹੈ। ਕੋਈ ਵੀ ਅੰਬਾਨੀ ਸੀਗਾ, ਅੰਬਾਨੀ ਦਾ ਦਾਦਾ ਸੀਗਾ, ਉਹ ਅਰਬੋਂ ਕਰਬੋਂਪਤੀ ਨਹੀਂ ਸੀਗਾ, ਉਹ ਆਪਣੇ ਤੋਂ ਵੀ ਮਾੜੇ ਹਾਲਾਤਾਂ 'ਚ ਰਹਿੰਦਾ ਸੀਗਾ ਇੱਕ ਜ਼ਮਾਨੇ 'ਚ, ਉਹਦਾ ਦਾਦਾ ਸੀਗਾ। ਤੁਸੀਂ ਹਿਸਟਰੀ ਪਤਾ ਕਰ ਲਓ। ਅੰਬਾਨੀ ਦਾ ਜਿਹੜਾ ਫਾਦਰ ਸੀਗਾ, ਦਾਦਾ ਵੀ ਨਹੀਂ ਕਹਿੰਦਾ, ਫਾਦਰ ਸੀਗਾ, ਉਹ ਜਿਹੜਾ ਹੈਗਾ ਇੱਕ ਬਹੁਤ ਹੀ ਝੁੱਗੀ ਕਲੋਨੀ 'ਚ ਰਹਿੰਦਾ ਸੀਗਾ। ਉਹ ਅੱਜ ਕਿੱਥੇ ਪਹੁੰਚ ਗਿਆ। ਆਪਾਂ ਆਪਣੇ ਕੋਲੇ ਤਾਂ ਪ੍ਰਮਾਤਮਾ ਨੇ ਸਾਰਾ ਕੁਝ ਦਿੱਤਾ ਹੈ, ਖੇਤ ਦਿੱਤੇ ਹੈ, ਸਾਰਾ ਕੁਝ ਹੈ, ਖਾਣ ਪੀਣ ਦੀ ਕੋਈ ਕਮੀ ਨਹੀਂ ਹੈ। ਮੇਰੀ ਕਹਿਣ ਦਾ ਮੇਰਾ ਭਾਵ ਇਹ ਹੈਗਾ ਕਿ ਜਿਹੜਾ ਆਪਾਂ ਆਪਣੇ ਬੱਚਿਆਂ 'ਚ ਐਨਰਜੀ ਹੈ, ਉਹਨੂੰ ਸਹੀ ਤਰੀਕੇ 'ਚ ਚੈਨਲਾਈਜ਼ ਕਰੋ, ਉਹਨੂੰ ਅਫਸਰ ਬਣਾਓ, ਸਕਿੱਲ ਡਿਵੈਲਪਮੈਂਟ ਕਰਾਓ, ਹਰ ਕਿਸਮ ਦੇ ਨਸ਼ੇ ਤੋਂ ਦੂਰ ਰੱਖੋ। ਉਹ ਸ਼ਾਮ ਨੂੰ ਪੜ੍ਹਨਗੇ। ਇਹ ਕਲਚਰ, ਇਹ ਤੁਸੀਂ 2-4 ਸਾਲ 'ਚ ਇਸ ਚੀਜ਼ ਦਾ ਰਿਜ਼ਲਟ ਆਊਗਾ, ਜਿਹੜਾ ਤੁਸੀਂ ਅੱਜ ਇਹ ਮਿਲ ਕੇ ਸਾਰਾ ਆਪਾਂ ਇਹ ਕੰਮ ਕੀਤਾ ਹੈਗਾ, ਇਹਦਾ ਰਿਜ਼ਲਟ ਤੁਹਾਨੂੰ 2 ਸਾਲ 'ਚ ਦੇਖੋ ਆਪਣੇ ਆਪ ਦੇਖਣ ਨੂੰ ਮਿਲੂਗਾ। ਇਹ ਸਿਰਫ ਮੈਂ ਮਹਾਵੀਰ ਇਹ ਕਹਿਣਾ ਚਾਹੂੰਗਾ ਕਿ ਇਹ ਅੱਜ ਤੋਂ ਬਾਅਦ ਇਹ ਇੱਥੇ ਲਾਸਟ ਫੰਕਸ਼ਨ ਹੋਊਗਾ, ਇੱਥੇ ਫੰਕਸ਼ਨ ਨਹੀਂ ਕੋਈ ਹੋਊਗਾ। ਫੰਕਸ਼ਨ ਕਰਨਾ ਕੋਈ ਹੋਰ ਥਾਂ ਤੇ ਕਰੋ, ਇੱਥੇ ਪਿਨ ਡ੍ਰੌਪ ਸਾਇਲੈਂਸ ਚਾਹੀਦੀ ਹੈ। 24 ਘੰਟੇ ਇੱਥੇ ਪੜ੍ਹਾਈ ਹੋਣੀ ਹੈ, 24 ਘੰਟੇ ਖੁੱਲ੍ਹਾ ਰਹਿਣਾ ਚਾਹੀਦਾ ਇਹ ਬੰਦ।
ਇਹ ਕਿਸੇ ਦੇ ਵਾਸਤੇ ਕੋਈ ਨਹੀਂ, ਆਸ 50 ਪਿੰਡਾਂ ਦੇ ਬੰਦੇ ਆਏ, ਕੋਈ ਇੱਥੇ ਮੋਨੋਪੋਲੀ ਨਹੀਂ, ਇਹ ਸਾਰਿਆਂ ਦਾ ਸਾਂਝਾ ਹੈਗਾ, ਇਹ ਇਕੱਲਾ ਆਪਣੇ ਪਿੰਡ ਦਾ ਨਹੀਂ ਹੈਗਾ। ਮੈਂ ਕਹਿੰਦਾ ਕੋਈ ਵੀ ਆਏ, ਈਵਨ ਆਪਾਂ ਨੂੰ ਹੋਰ ਜਦ ਇਹਦਾ ਰਿਜ਼ਲਟ ਤੁਹਾਨੂੰ ਚੰਗਾ ਲੱਗਿਆ, ਆਪਾਂ 20-25 ਕਿਲੋਮੀਟਰ ਏਰੀਆ 'ਚ ਹੋਰ ਬਣਾ ਦਿਆਂਗੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਨੀਤਾਂ ਸਹੀ ਹੋਣੀ ਚਾਹੀਦੀ ਹੈ। ਤਾਂ ਮੈਂ ਬਹੁਤ ਜ਼ਿਆਦਾ ਸਮਾਂ ਤੁਹਾਡਾ ਨਹੀਂ ਲਊਂਗਾ, ਮੈਂ ਇੰਨਾ ਹੀ ਕਹੂੰਗਾ ਕਿ ਜਿਹੜਾ ਤੁਸੀਂ ਇਹ ਅੱਜ ਪ੍ਰਯਾਸ ਕੀਤਾ ਹੈ, ਪ੍ਰਯਾਸ ਦੇ ਰੂਪ 'ਚ ਇਹ ਪ੍ਰਮਾਤਮਾ ਕਰੇ ਹੋਰ ਅੱਗੇ ਵਧੇ ਤੇ ਆਪਾਂ ਮਿਲ ਕੇ ਇਹੋ ਜਿਹੇ ਹੋਰ ਇੱਦਾਂ ਬੂਟੇ ਲਾਏ ਤੇ ਆਪਣੀ ਜਿਹੜੀ ਇਹ ਬਗੀਆ, ਇੱਥੇ ਬਹੁਤ ਜਿਹੇ ਅਫਸਰ ਨਿਕਲੇ ਔਰ ਉਹ ਵੀ ਸਾਰਾ ਇਹੋ ਜਿਹੇ ਕੰਮ 'ਚ ਪਏ। ਬਹੁਤ ਬਹੁਤ thank you, ਧੰਨਵਾਦ।